ਸੰਸਾਰ ਦੇ ਅੰਦਰ ਅਸੀਂ ਦੋ ਜਾਣਿਆਂ ਨੂੰ ਪੂਰਾ ਕਹਿੰਦੇ ਹਾਂ। ਇੱਕ ਉਹ ਇਨਸਾਨ ਜਿਹੜਾ ਇਨਸਾਨ ਚੜ੍ਹਾਈ ਕਰ ਜਾਵੇ, ਦੂਜੇ ਸ਼ਬਦਾਂ 'ਚ ਅਸੀਂ ਇਹ ਕਹਿ ਦਈਏ ਕਿ ਜਾਂ ਮਰ ਜਾਵੇ, ਉਹਨੂੰ ਅਸੀਂ ਕਹਿੰਦੇ ਹਾਂ ਪੂਰਾ ਹੋ ਗਿਆ, ਕਿ ਇਹ ਇਨਸਾਨ ਪੂਰਾ ਹੋ ਗਿਆ ਹੈ। ਦੂਜਾ ਉਹ ਇਨਸਾਨ ਹੁੰਦਾ ਹੈ ਜਿਹੜਾ ਰੱਬ ਦੀ ਬੰਦਗੀ ਕਰਦਾ ਹੈ, ਰੱਬ ਦਾ ਨਾਮ ਜਪਦਾ ਹੈ ਤੇ ਉਹਦਾ ਕਿਹਾ ਹੋਇਆ ਬੋਲ ਪੂਰਾ ਹੋ ਜਾਂਦਾ ਹੈ। ਇੱਕ ਸਾਧ ਬਚਨ ਅਟਲਾਦਾ, ਬਾਣੀ ਜਿਹਨੂੰ ਇਹ ਕਹਿੰਦੀ ਹੈ ਕਿ ਸਾਧਨਾ ਕਰਨ ਵਾਲੇ ਦਾ ਬਚਨ ਨਹੀਂ ਟਲਦਾ। ਉਹਨੂੰ ਵੀ ਅਸੀਂ ਕਹਿੰਦੇ ਹਾਂ ਕਿ ਇਹ ਜੀ ਪੂਰਾ ਹੈ, ਇਹ ਸੰਤ, ਇਹ ਗੁਰਮੁਖ ਪਿਆਰਾ, ਇਹ ਪੂਰਾ ਹੈ। ਉਹਨੂੰ ਵੀ ਅਸੀਂ ਕਹਿੰਦੇ ਹਾਂ ਇਹਦਾ ਕਿਹਾ ਹੋਇਆ ਬੋਲ ਬਚਨ ਪੂਰਾ ਹੁੰਦਾ ਹੈ। ਇਹਦਾ ਅਰਥ ਹੈ ਕਿ ਜਿਉਂਦਾ ਬੰਦਾ ਅਧੂਰਾ ਹੈ, ਜਾਂ ਤਾਂ ਸਰੀਰਕ ਤੌਰ ਤੇ ਜਿਹੜਾ ਬੰਦਾ ਮਰ ਜਾਵੇ ਉਹ ਪੂਰਾ ਹੈ, ਉਹਨੂੰ ਅਸੀਂ ਪੂਰਾ ਗਿਣਦੇ ਹਾਂ ਕਿ ਜੀ ਪੂਰਾ ਹੋ ਗਿਆ, ਪਰ ਉਹ ਪੂਰਾ ਉਸ ਤਰ੍ਹਾਂ ਨਹੀਂ ਹੋਇਆ, ਉਹ ਸਰੀਰ ਦੇ ਤੌਰ ਤੇ ਪੂਰਾ ਹੋ ਗਿਆ। ਉਹਦੇ ਸਰੀਰ ਦੀ ਜਿੰਨੀ ਮਨਿਆਦ ਸੀ, ਜਾਂ ਕਹਿ ਲਈਏ ਕਿ ਜਿੰਨੇ ਪਰਮਾਤਮਾ ਨੇ ਸਾਨੂੰ ਸਾਹ ਦਿੱਤੇ ਸੀ, ਓਨੇ ਸਾਹ ਅਸੀਂ ਲੈ ਲਏ, ਉਹ ਪੂਰੇ ਹੋ ਗਏ। ਇਸ ਕਰਕੇ ਅਸੀਂ ਚੜ੍ਹਾਈ ਕਰਨ ਵਾਲੇ ਦੇ ਲਈ ਇਹ ਸ਼ਬਦ ਵਰਤਦੇ ਹਾਂ ਕਿ ਜੀ ਇਹ ਪੂਰਾ ਹੋ ਗਿਆ, ਇਹ ਸ਼ਬਦ ਵਰਤਦੇ ਹਾਂ। ਪਰ ਉਹਦੇ ਸਵਾਸ ਪੂਰੇ ਹੋਏ ਨੇ ਕਿ ਜਿੰਨੇ ਉਹਨੇ ਸਵਾਸ ਲੈਣੇ ਸੀ ਸੰਸਾਰ ਵਿੱਚ ਆ ਕੇ, ਪਰਮਾਤਮਾ ਨੇ ਜਿੰਨੇ ਸਾਹ ਉਹਨੂੰ ਦਿੱਤੇ ਸੀ ਓਨੇ ਉਹਨੇ ਲੈ ਲਏ ਨੇ, ਕਿਉਂਕਿ ਉਹਨੇ ਗਿਣ ਕੇ ਸਾਹ ਪਾਏ ਨੇ। ਕਣ ਘਾਲੈ ਸਭ ਦਿਵਸ ਸਾਸ ਨ ਵੱਢਣ ਘਟਨ ਤਿਲਸਾਰ। ਤਿਲ ਮਾਤਰ ਵੀ ਮਹਾਰਾਜ ਕਹਿੰਦੇ ਨਾ ਸਾਹ ਵਧਣੇ ਨੇ ਨਾ ਘਟਣੇ ਨੇ, ਜਿੰਨੇ ਉਸ ਪਰਮਾਤਮਾ ਨੇ ਸਾਨੂੰ ਸਾਹ ਦਿੱਤੇ ਨੇ ਓਨੇ ਅਸੀਂ ਸਾਹ ਲੈਣੇ ਹੀ ਲੈਣੇ ਨੇ, ਓਨੇ ਹੀ ਦਿਨਾਂ 'ਚ ਲੈਣੇ ਨੇ ਜਿੰਨੇ ਉਹਨੇ ਦਿਨ ਗਿਣ ਕੇ ਦਿੱਤੇ ਨੇ। ਇਹ ਚੇਤੇ ਰੱਖਣਾ। ਹੁਣ ਉਹ ਚੜ੍ਹਾਈ ਕਰਨ ਵਾਲਾ ਇਨਸਾਨ ਉਹ ਸਰੀਰ ਦੇ ਤੌਰ ਤੇ ਪੂਰਾ ਹੋਇਆ ਹੈ, ਉਹਦਾ ਸਰੀਰ ਪੂਰਾ ਹੋ ਗਿਆ, ਜਿਹਨੂੰ ਆਪਾਂ ਕਹਿੰਦੇ ਸਾਹ ਪੂਰੇ ਹੋ ਗਏ ਜੀ ਬੰਦੇ ਦੇ, ਸਰੀਰ ਪੂਰਾ ਹੋ ਗਿਆ, ਜਿੰਨੀ ਮਨਿਆਦ ਸੀ ਸਰੀਰ ਦੀ ਤਨ ਦੀ ਉਹ ਸਮਾਪਤ ਹੋ ਗਈ ਹੈ, ਉਹਨੂੰ ਕਹਿੰਦੇ ਆ ਪੂਰਾ। ਇੱਕ ਉਹ ਹੈ ਕਿ ਜਿਹੜਾ ਰੱਬ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਜਿਹਦਾ ਕਿਹਾ ਹੋਇਆ ਬੋਲ ਪੂਰਾ ਹੁੰਦਾ ਹੈ, ਉਹ ਵੀ ਅਸੀਂ ਕਹਿੰਦੇ ਹਾਂ ਜੀ ਇਹ ਪੂਰਾ ਹੈ। ਹੁਣ ਉਹ ਜਿਉਂਦੇ ਜੀ ਪੂਰਾ ਹੈ, ਉਹਨੂੰ ਜਿਉਂਦੇ ਨੂੰ ਇਹ ਸ਼ਬਦ ਵਰਤਦੇ ਹਾਂ ਕਿ ਪੂਰਾ ਹੈ।
ਉਸ ਨੇ ਜਿਉਂਦੇ ਜੀ ਆਪਣੇ ਮਨ ਨੂੰ ਸੰਸਾਰ ਵੱਲੋਂ ਮਾਰ ਲਿਆ, ਸਵਾਦਾਂ ਵੱਲੋਂ, ਵਿਕਾਰਾਂ ਵੱਲੋਂ, ਰਸਾਂ ਵੱਲੋਂ ਆਪਣੇ ਆਪ ਨੂੰ ਮਾਰੀ ਬੈਠਾ ਹੈ। ਉਹ ਜਦੋਂ ਆਪਣੇ ਮਨ ਨੂੰ ਮਾਰੀ ਬੈਠਾ ਇਹਨਾਂ ਵੱਲੋਂ, ਪਰਮਾਤਮਾ ਵੱਲ ਨੂੰ ਮਨ ਨੂੰ ਤੋਰਿਆ ਹੋਇਆ ਹੈ, ਪਰਮਾਤਮਾ ਪੂਰਾ ਹੈ। ਜਦੋਂ ਕੋਈ ਜਿਉਂਦੇ ਜੀ ਪੂਰੇ ਨਾਲ ਮਿਲ ਜਾਂਦਾ ਹੈ, ਫਿਰ ਉਹ ਵੀ ਪੂਰਾ ਹੋ ਜਾਂਦਾ ਹੈ ਭਾਈ। ਪਰਮਾਤਮਾ ਪੂਰਾ ਹੈ, ਪਰਮਾਤਮਾ ਨਾਲ ਜਿਉਂਦੇ ਜੀ ਜਿਹੜਾ ਮਿਲ ਜਾਂਦਾ ਹੈ, ਉਹ ਵੀ ਪੂਰਾ ਹੋ ਜਾਂਦਾ ਹੈ। ਉਹਨੂੰ ਅਸੀਂ ਪੂਰਾ ਕਹਿੰਦੇ ਹਾਂ, ਜਿਉਂਦੇ ਜੀ ਉਹ ਮਿਲ ਗਿਆ ਰੱਬ ਨਾਲ। ਮਨ ਨੂੰ ਮਾਰ ਕੇ ਹੋਇਆ ਇਹ ਕਰਮ। ਪਰ ਇਹ ਗੱਲ ਥੋੜ੍ਹੀ ਜਿਹੀ ਔਖੀ ਹੈ। ਭਗਤ ਕਬੀਰ ਜੀ ਦਾ ਇੱਕ ਬਚਨ ਹੈ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਭਗਤ ਕਬੀਰ ਕਹਿੰਦੇ ਸੰਸਾਰ ਦੇ ਇਨਸਾਨ, ਇਹ ਮਨੁੱਖ ਵਿਚਾਰਾ ਪਦਾਰਥਾਂ ਦੇ ਪਿੱਛੇ ਮਰ ਰਿਹਾ ਹੈ। ਜਦੋਂ ਕੁਝ ਪਾ ਲੈਂਦਾ ਹੈ ਫਿਰ ਬਹੁਤ ਖੁਸ਼ ਹੁੰਦਾ ਹੈ, ਜਦੋਂ ਕੁਝ ਚਲੇ ਜਾਂਦਾ ਹੈ ਫਿਰ ਇਹ ਰੋਂਦਾ ਹੈ ਵਿਚਾਰਾ। ਮਹਾਰਾਜ ਕਹਿੰਦੇ ਇਹਦਾ ਇੱਕ ਕਰਮ ਹੈ, ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਇ। ਕਹਿੰਦੇ ਇਹ ਪਦਾਰਥਾਂ ਪਿੱਛੇ ਮਰਦਾ ਹੈ ਵਿਚਾਰਾ, ਜੇ ਮਿਲ ਜਾਂਦਾ ਹੈ ਖੁਸ਼ ਹੋ ਜਾਂਦਾ ਹੈ, ਨਹੀਂ ਮਿਲਦਾ ਤੇ ਢੇਰੀ ਢਾਹ ਕੇ ਬਹਿ ਜਾਂਦਾ ਹੈ। ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਐਸੀ ਮਰਨੀ ਦਾ ਅਰਥ ਹੈ ਕਿ ਜੇ ਮਨ ਨੂੰ ਇੱਕ ਵਾਰ ਇਹਨਾਂ ਪਦਾਰਥਾਂ ਵੱਲੋਂ ਮੋੜ ਲਵੇ, ਮਾਰ ਲਵੇ, ਫਿਰ ਇਹਦਾ ਮਰਨਾ ਨਹੀਂ ਹੋਏਗਾ। ਫਿਰ ਪਦਾਰਥ ਮਿਲਿਆ ਭਾਵੇਂ ਨਹੀਂ ਮਿਲਿਆ, ਇੱਕੋ ਜਿਹੀ ਅਵਸਥਾ ਰਹੇਗੀ। ਫਿਰ ਇਹ ਸੰਸਾਰ ਵਿੱਚ ਵੀ ਮੁੜ ਮੁੜ ਕੇ ਨਹੀਂ ਆਏਗਾ, ਇਹਦਾ ਮਰਨਾ ਨਹੀਂ ਹੋਏਗਾ। ਮਹਾਰਾਜ ਕਹਿੰਦੇ ਇਹ ਤਾਂ ਪੂਰਾ ਹੈ, ਜਿਉਂਦੇ ਜੀ ਪੂਰਾ ਹੋ ਗਿਆ ਜਿਹੜਾ, ਉਹਦਾ ਮਰਨਾ ਕਿਉਂ ਹੋਏਗਾ ਭਾਈ? ਜਿਉਂਦੇ ਜੀ ਜਿਹੜਾ ਰੱਬ ਨਾਲ ਮਿਲ ਗਿਆ, ਉਹਦਾ ਮਰਨਾ ਕਿਉਂ ਹੋਏਗਾ? ਨਹੀਂ ਹੋਏਗਾ। ਪਰ ਸਤਿਗੁਰੂ ਕਹਿੰਦੇ ਹੋਣਾ ਹੈ ਗੁਰੂ ਦੇ ਸ਼ਬਦ ਨਾਲ ਜੁੜ ਕੇ ਹੈ। ਗੁਰੂ ਅਮਰਦਾਸ ਜੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ ਸ਼ਬਦ ਮਰੋ ਫਿਰ ਜੀ ਜੀਵੋ ਸਦ ਹੀ, ਤਾਂ ਫਿਰ ਮਰਨਾ ਹੋਈ। ਗੁਰੂ ਅਮਰਦਾਸ ਜੀ ਕਹਿੰਦੇ ਸ਼ਬਦ ਨਾਲ ਆਪਣੇ ਆਪ ਨੂੰ ਮਾਰੇ ਬੰਦੇ, ਭਾਵ ਆਪਣੇ ਮਨ ਨੂੰ ਕਾਬੂ ਕਰ। ਇਹ ਮਨ ਜਿਹੜਾ ਪਦਾਰਥਾਂ ਪਿੱਛੇ ਦੌੜਦਾ ਨਾ, ਇਹਨੂੰ ਮੋੜਨ ਦਾ ਯਤਨ ਕਰ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਮਹਾਰਾਜ ਕਹਿੰਦੇ ਫਿਰ ਤੇਰਾ ਮਰਨ ਨਹੀਂ ਹੋਏਗਾ।
ਫਿਰ ਤੇਰਾ ਮਰਨ ਨਹੀਂ, ਤੇਰਾ ਜਨਮ ਮਰਨ ਮੁੱਕ ਜਾਣਾ, ਖਤਮ ਹੋ ਜਾਣਾ, ਜਨਮ ਵੀ ਤੇ ਮਰਨਾ ਵੀ। ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਮਨ ਨੂੰ ਪਦਾਰਥਾਂ ਵੱਲੋਂ ਮੋੜ ਲੈ, ਪਦਾਰਥਾਂ ਵੱਲੋਂ ਮਾਰ ਲੈ। ਮਹਾਰਾਜ ਕਹਿੰਦੇ ਮਨ ਪਰਬੋਧੋ ਹਰ ਕੇ ਨਾਏ ਦੈਂਦ ਸਤਾਬਤ ਆਬੈ ਠਾਏ। ਇਹਨੂੰ ਮੋੜ ਮਹਾਰਾਜ ਕਹਿੰਦੇ। ਭੱਟ ਚਾਂਦ ਕਹਿੰਦੇ ਮਨ ਲੋਚੇ ਬੁਰਿਆਈਆਂ ਗੁਰ ਸ਼ਬਦੀਏ ਮਨ ਹੋੜੀਐ। ਕਹਿੰਦੇ ਗੁਰੂ ਦੇ ਸ਼ਬਦ ਨਾਲ ਜੋੜ ਕੇ ਮੋੜ ਇਹਨੂੰ, ਮੁੜ ਜਾਏਗਾ। ਮਨ ਨੂੰ ਮਾਰੇਗਾ ਜਿਉਂਦੇ ਜੀ ਫਿਰ ਜਨਮ ਮਰਨੀ। ਮਨ ਨੂੰ ਮਾਰੇਗਾ ਜਿਉਂਦੇ ਜੀ ਫਿਰ ਜਿਉਂਦੇ ਜੀ ਪੂਰਾ ਹੈ। ਜਦੋਂ ਮਨ ਨੂੰ ਮਾਰੇਗਾ ਨਾ ਜਿਉਂਦੇ ਜੀ, ਫਿਰ ਤੂੰ ਜਿਉਂਦੇ ਜੀ ਹੀ ਪੂਰਾ ਹੈ। ਫਿਰ ਤੇਰਾ ਕਿਹਾ ਬੋਲ ਵੀ ਪੂਰਾ ਹੋ ਜਾਏਗਾ, ਤੇਰਾ ਕਿਹਾ ਸ਼ਬਦ ਵੀ ਪੂਰਾ ਹੋ ਜਾਏਗਾ। ਪਰ ਸਾਧਨਾ ਕਰ, ਰੱਬ ਦਾ ਨਾਮ ਲੈਣਾ। ਸਤਿਗੁਰੂ ਕਹਿੰਦੇ ਤਾਂ ਪੂਰਾ ਹੈ। ਇੱਕ ਉਹ ਇਨਸਾਨ ਜਿਹੜਾ ਸਰੀਰ ਦੇ ਤੌਰ ਤੇ ਪੂਰਾ ਹੋ ਗਿਆ, ਜਿਹਦੇ ਭਾਵ ਸਵਾਸ ਪੂਰੇ ਹੋ ਗਏ, ਉਹਨੂੰ ਅਸੀਂ ਕਹਿੰਦੇ ਕਿ ਪੂਰਾ ਜੀ। ਜਿਹਦੇ ਸਾਹ ਪੂਰੇ ਹੋ ਗਏ ਨਾ, ਉਹਨੂੰ ਕਹਿੰਦੇ ਅਸੀਂ ਪੂਰਾ। ਇੱਕ ਉਹ ਇਨਸਾਨ ਜਿਹਨੇ ਰੱਬ ਦੀ ਬੰਦਗੀ ਕੀਤੀ, ਜਿਉਂਦੇ ਜੀ ਰੱਬ ਨਾਲ ਇੱਕ ਹੋ ਗਿਆ, ਉਹਨੂੰ ਕਹਿੰਦੇ ਆ ਪੂਰਾ। ਜਿਹੜੇ ਸਵਾਸ ਰੱਬ ਨੇ ਦਿੱਤੇ ਸੀ ਉਹ ਅਸੀਂ ਲੈ ਲਏ, ਉਹਨੂੰ ਕਹਿੰਦੇ ਆ ਪੂਰਾ ਹੋ ਗਿਆ, ਚੜ੍ਹਾਈ ਕਰ ਗਿਆ ਜੀ। ਔਰ ਉਹਦਾ ਜਨਮ ਮਰਨ ਹੈ, ਕਿਉਂਕਿ ਉਹਨੇ ਕੋਈ ਸਾਧਨਾ ਨਹੀਂ ਕੀਤੀ। ਉਹ ਆਏਗਾ ਤੇ ਜਾਏਗਾ। ਪਰ ਜਿਹਨੇ ਰੱਬ ਦੀ ਬੰਦਗੀ ਕੀਤੀ ਹੈ ਉਹ ਨਾ ਆਏਗਾ ਨਾ ਫਿਰ ਜਾਏਗਾ, ਉਹ ਰੱਬ ਨਾਲ ਇੱਕ ਹੋ ਗਿਆ। ਉਹਦਾ ਆਉਣਾ ਤੇ ਉਹਦਾ ਜਾਣਾ ਸਫਲ ਹੋ ਗਿਆ।